ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ। Rajvir Jwanda ਦੀ ਸਿਹਤ ਨੂੰ ਲੈ ਕੇ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵੱਲੋਂ ਨਵਾਂ Medical ਬੁਲਿਟਨ ਜਾਰੀ ਕੀਤਾ ਗਿਆ। ਸੋ ਜਵੰਦਾ ਦੀ ਸਿਹਤ ਬਾਰੇ ਨਵੀਂ ਅਪਡੇਟ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ, Rajvir Jwanda ਸੜਕੀ ਹਾਦਸੇ ਦਾ ਸ਼ਿਕਾਰ ਹੋਏ ਸਨ। ਬਹੁਤ ਫੇਮਸ ਪੰਜਾਬੀ ਗਾਇਕ ਨੇ। ਉਹਨਾਂ ਦੀ ਸਿਹਤ ਨੂੰ ਲੈ ਕੇ ਸੰਗੀਤ ਜਗਤ ਤੋਂ ਲੈ ਕੇ ਉਹਨਾਂ ਦੇ ਪਰਿਵਾਰ ਤੋਂ ਲੈ ਕੇ ਉਹਨਾਂ ਦੇ ਚਾਹਣ ਵਾਲਿਆਂ ਤੱਕ ਚਿੰਤਾ ਦਾ ਮਾਹੌਲ ਬਣਿਆ ਹੋਇਆ। ਤੁਹਾਨੂੰ ਦੱਸ ਦਈਏ, ਲਾਈਫ ਸਪੋਰਟ ਸਿਸਟਮ ਤੇ ਇਸ ਵੇਲੇ ਉਹਨਾਂ ਦਾ ਇਲਾਜ ਚੱਲ ਰਿਹਾ, ਵੈਂਟੀਲੇਟਰ ਦੇ ਉੱਤੇ ਨੇ ਅਤੇ ਹੋਰ ਵੀ ਕਈ ਜੀਵਨ ਬਚਾਊ ਪ੍ਰਣਾਲੀਆਂ ਉਹਨਾਂ ਦੇ ਨਾਲ ਲਗਾਈਆਂ ਗਈਆਂ ਨੇ। ਸੋ ਉਹਨਾਂ ਨੂੰ ਲਗਾਤਾਰ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਜਾਰੀ ਹੈ। ਇਸ ਤੋਂ ਪਹਿਲਾਂ ਤਿੰਨ ਵਾਰ ਫੋਰਟਿਸ ਹਸਪਤਾਲ Medical ਬੁਲਿਟਨ ਉਹਨਾਂ ਦੀ ਸਿਹਤ ਬਾਰੇ ਜਾਰੀ ਕਰ ਚੁੱਕਾ ਹੈ ਤੇ ਹੁਣ ਇੱਕ ਵਾਰ ਫਿਰ ਤੋਂ Medical ਬੁਲਿਟਨ ਹਸਪਤਾਲ ਦੇ ਵੱਲੋਂ Rajvir Jwanda ਦੀ ਸਿਹਤ ਨੂੰ ਲੈ ਕੇ ਜਾਰੀ ਕੀਤਾ ਗਿਆ। ਇਸ Medical ਬੁਲਿਟਨ ਦੇ ਮੁਤਾਬਿਕ ਉਹਨਾਂ ਦੀ ਨਿਊਰੋਲੋਜੀਕਲ ਸਥਿਤੀ ਅਜੇ ਵੀ ਨਾਜ਼ੁਕ ਬਣੀ ਹੋਈ ਹੈ। ਦਿਮਾਗ ਦੀ ਗਤੀਵਿਧੀ ਹੈ ਜਿਹੜੀ, ਦਿਮਾਗ ਦੇ ਅੰਦਰ ਜਿਹੜੀ ਗਤੀਵਿਧੀ ਹੁੰਦੀ ਹੈ, ਉਹ ਬੇਹੱਦ ਘੱਟ ਹੈ ਅਤੇ ਡਾਕਟਰ ਜਿਹੜੇ ਨੇ ਬੇਹੱਦ ਐਡਵਾਂਸ ਡਾਕਟਰ ਐਡਵਾਂਸ ਤਕਨੀਕਾਂ ਦੇ ਨਾਲ ਉਹਨਾਂ ਦੇ ਇਲਾਜ ਦੇ ਵਿੱਚ ਲੱਗੇ ਹੋਏ ਨੇ, ਪਰ ਉਹਨਾਂ ਦੀ ਸਿਹਤ ਦੇ ਵਿੱਚ ਸਿਰਫ ਮਾਮੂਲੀ ਸੁਧਾਰ ਬੀਤੇ ਕੱਲ੍ਹ ਹੋਇਆ ਸੀ, ਹੋਰ ਸੁਧਾਰ ਜਿਹੜਾ ਹੈ ਉਹ ਫਿਲਹਾਲ ਨਹੀਂ ਦਿਖਾਈ ਦੇ ਰਿਹਾ। ਦਿਮਾਗ ਦੇ MRI scan ਦੇ ਵਿੱਚ ਹਾਈਪੋਸਿਸ ਤਬਦੀਲੀਆਂ ਜਿਹੜੀਆਂ ਨੇ ਉਹ ਦਿਖਾਈਆਂ ਗਈਆਂ ਨੇ, ਹਾਈਪੋਕਸਿਸ ਤਬਦੀਲੀਆਂ ਜਿਹੜੀਆਂ ਨੇ ਉਹ ਦਿਖਾਈ ਦਿੱਤੀਆਂ ਨੇ। ਸੋ ਜੋ ਕਿ ਪ੍ਰਾਇਮਰੀ ਸੈਂਟਰ ਦੇ ਵਿੱਚ ਦਿੱਤੇ ਗਏ ਸੀ, ਪਰ CPR ਦੇ ਸੈਕੰਡਰੀ ਨੇ। ਸੋ ਰੀੜ੍ਹ ਦੀ ਹੱਡੀ ਦੇ ਵਿੱਚ ਵੀ MRI scan ਤੇ ਸਰਵਾਈਕਲ ਅਤੇ ਡੋਰਲਸ ਖੇਤਰ ਦੇ ਵਿੱਚ ਵਿਆਪਕ ਨੁਕਸਾਨ ਦਾ ਖੁਲਾਸਾ ਹਸਪਤਾਲ ਦੇ ਵੱਲੋਂ ਕੀਤਾ ਗਿਆ ਹੈ। ਸੋ ਰੀੜ੍ਹ ਦੀ ਹੱਡੀ ਨੂੰ ਵੀ ਨੁਕਸਾਨ ਪਹੁੰਚਿਆ, ਸਰਵਾਈਕਲ ਦੇ ਵਿੱਚ ਵੀ ਨੁਕਸਾਨ ਪਹੁੰਚਿਆ। ਸੋ ਨਤੀਜੇ ਵਜੋਂ ਸਾਰੇ ਅੰਗਾਂ ਦੇ ਵਿੱਚ ਡੂੰਘੀ ਕਮਜ਼ੋਰੀ ਦੇਖਣ ਨੂੰ ਮਿਲ ਰਹੀ ਹੈ। ਡਾਕਟਰਾਂ ਮੁਤਾਬਕ ਉਹਨਾਂ ਨੂੰ ਲੰਮੇ ਸਮੇਂ ਤੱਕ ਵੈਂਟੀਲੇਟਰ ਦੀ ਸਹਾਇਤਾ ਦੀ ਜ਼ਰੂਰਤ ਪਵੇਗੀ। ਸੋ ਨਿਊਰੋ ਸਰਜੀਕਲ ਕੰਡੀਸ਼ਨਸ ਜਿਹੜੀਆਂ ਨੇ ਕ੍ਰਿਟੀਕਲ ਨੇ। ਨਿਊਰੋ ਸਰਜੀਕਲ ਮਾਹਰਾਂ ਦੀ ਉੱਚ ਜਿਹੜੀ ਟੀਮ ਹੈ ਉਹਨਾਂ ਦੀ ਨਿਗਰਾਨੀ ਕਰ ਰਹੀ ਹੈ। ਡਾਕਟਰ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਨੇ ਜਲਦ ਤੋਂ ਜਲਦ ਉਹਨਾਂ ਨੂੰ ਠੀਕ ਕਰਨ ਦੀ, ਪਰ ਮੋਹਾਲੀ ਹਸਪਤਾਲ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਲੰਮੇ ਸਮੇਂ ਤੱਕ ਵੈਂਟੀਲੇਟਰ ਸਹਾਇਤਾ ਦੀ ਜ਼ਰੂਰਤ ਪਵੇਗੀ। ਉਹਨਾਂ ਦਾ ਜਿਹੜਾ ਇਲਾਜ ਹੈ ਉਹ ਲੰਬਾ ਵੀ ਚੱਲ ਸਕਦਾ। ਸੋ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਫੈਨਜ਼, ਉਹਨਾਂ ਦੇ ਸੰਗੀਤ ਨੂੰ ਚਾਹਣ ਵਾਲੇ, ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਲਗਾਤਾਰ ਵਾਹਿਗੁਰੂ ਅੱਗੇ ਅਰਦਾਸਾਂ ਕਰ ਰਹੇ ਨੇ ਕਿ ਜਲਦ ਤੋਂ ਜਲਦ Rajvir Jwanda ਜਿਹੜੇ ਨੇ ਉਹ ਠੀਕ ਹੋਣ, ਹੋਸ਼ ਦੇ ਵਿੱਚ ਆਉਣ, ਘੱਟੋ ਘੱਟ ਆਪਣੇ ਹਾਲਤ ਦੱਸਣ। ਸੋ ਘੱਟੋ ਘੱਟ ਹੋਸ਼ ਦੇ ਵਿੱਚ ਜ਼ਰੂਰ ਜਲਦੀ ਆਉਣ, ਬਾਕੀ ਇਲਾਜ ਤਾਂ ਚੱਲਦਾ ਰਹੇਗਾ। ਲੋਕ ਇਹੀ ਚਾਹੁੰਦੇ ਨੇ ਕਿ ਘੱਟੋ ਘੱਟ ਉਹਨਾਂ ਦੀ ਜਾਨ ਹੈ ਜਿਹੜੀ ਉਹ ਖਤਰੇ ਚੋਂ ਬਾਹਰ ਆਵੇ। ਸੋ ਹਸਪਤਾਲ ਦਾ ਫਿਲਹਾਲ ਕਹਿਣਾ ਹੈ ਕਿ ਨਿਊਰੋ ਸਰਜੀਕਲ ਜਿਹੜੀ ਕੰਡੀਸ਼ਨ ਹੈ, ਨਿਊਰੋਲੋਜੀਕਲ ਜਿਹੜੀ ਉਹਨਾਂ ਦੀ ਕੰਡੀਸ਼ਨ ਹੈ, ਉਹ ਖਤਰੇ ਤੋਂ ਬਾਹਰ ਨਹੀਂ ਹੈ, ਇਲਾਜ ਲਗਾਤਾਰ ਚੱਲ ਰਿਹਾ। ਸੋ ਪਰਿਵਾਰ ਦੇ ਲੋਕ ਲਗਾਤਾਰ Rajvir Jwanda ਦੀ ਸਿਹਤਯਾਬੀ ਦੇ ਲਈ ਅਰਦਾਸ ਕਰ ਰਹੇ ਨੇ ਤੇ ਲਗਾਤਾਰ ਅਪੀਲ ਵੀ ਕਰ ਰਹੇ ਨੇ ਕਿ ਉਸ ਨੂੰ ਚਾਹਣ ਵਾਲੇ ਲੋਕ ਲਗਾਤਾਰ ਵਾਹਿਗੁਰੂ ਅੱਗੇ ਅਰਦਾਸ ਕਰਨ ਕਿ ਜਲਦ ਹੀ Rajvir Jwanda ਠੀਕ ਹੋ ਕੇ, ਬਿਲਕੁਲ ਸਹੀ ਸਲਾਮਤ ਹੋ ਕੇ ਆਪਣੇ ਪਰਿਵਾਰ ਦੇ ਕੋਲ ਜਾਵੇ ਅਤੇ ਪੰਜਾਬੀਆਂ ਨੂੰ ਪਹਿਲਾਂ ਵਰਗਾ ਮਨੋਰੰਜਨ ਅਤੇ ਚੰਗਾ ਸੰਗੀਤ ਜਿਹੜਾ ਪ੍ਰਦਾਨ ਕਰੇ। ਸੋ ਫਿਲਹਾਲ ਚੌਥੀ ਵਾਰ ਮੋਹਾਲੀ ਦੇ ਹਸਪਤਾਲ ਵੱਲੋਂ, ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵੱਲੋਂ Medical ਬੁਲਿਟਨ ਜਾਰੀ ਕੀਤਾ ਗਿਆ। ਹਾਲਾਤ ਹਜੇ ਵੀ ਜਿਹੜੇ ਨੇ Rajvir Jwanda ਦੇ, ਉਹ ਕ੍ਰਿਟੀਕਲ ਦੱਸੇ ਜਾ ਰਹੇ ਨੇ।